ਕਾਜ਼ੀ ਨੂਰ ਮੁਹੰਮਦ ਪਰ ਜਦੋਂ ਸਿੱਖਾਂ ਦੀ ਗੱਲ ਕਰਦਾ, ਕਹਿੰਦਾ ਇਹ ਜਿਹੜੇ ਕਿਰਪਾਨ ਧਾਰੀ ਆ, ਇਹ ਇੱਜ਼ਤਾਂ ਨਹੀਂ ਲੁੱਟਦੇ, ਇਹ ਪੱਤ ਦੇ ਰਾਖੇ ਆ, ਇਹ ਦੁਸ਼ਮਣ ਦੀ ਧੀ ਭੈਣ ਨੂੰ ਵੀ ਆਪਣੀ ਧੀ ਭੈਣ ਕਰਕੇ ਸਮਝਦੇ ਆ। ਕਹਿਣ ਲੱਗਾ ਮੈਦਾਨੇ ਜੰਗ ਦੇ ਵਿੱਚ ਭਾਵੇਂ ਦੁਸ਼ਮਣ ਦੀ ਔਰਤ ਵੀ ਸਾਹਮਣੇ ਕਿਉਂ ਨਾ ਹੋਵੇ, ਮਜਾਲ ਹੈ ਇਹ ਉਹਦੇ ਕੱਪੜਿਆਂ ਨੂੰ ਜਾਂ ਉਹਦੇ ਗਲ ਦੇ ਵਿੱਚ ਪਹਿਨੇ ਹੋਏ ਗਹਿਣਿਆਂ ਨੂੰ ਹੱਥ ਪਾ ਜਾਣ। ਕਹਿਣ ਲੱਗਾ ਚੋਰੀ ਤੇ ਯਾਰੀ ਇਹ ਜਾਣਦੇ ਨਹੀਂ ਨੇ, ਤੇ ਜਿਹੜਾ ਕੋਈ ਬੰਦਾ ਇਹੋ ਜਿਹੇ ਕੰਮ ਕਰਦਾ ਉਹਨਾਂ ਨੂੰ ਆਪਣੇ ਨੇੜੇ ਤੱਕ ਨਹੀਂ ਲੱਗਣ ਦਿੰਦੇ। ਤੇ ਇਹਨਾਂ ਦੀ ਸੂਰਮਤਾਈ ਦੂਜਿਆਂ ਨਾਲੋਂ ਕਿਤੇ ਵੱਧ ਕੇ ਆ। ਭੱਜੇ ਜਾਂਦੇ ਦੁਸ਼ਮਣ ਦੀ ਪਿੱਠ ਤੇ ਵਾਰ ਨਹੀਂ ਕਰਦੇ, ਤੇ ਜੇਕਰ ਦੁਸ਼ਮਣ ਦਾ ਲੜਦਿਆਂ ਲੜਦਿਆਂ ਦੁਸ਼ਮਣ ਨਿਹੱਥਾ ਹੋ ਜਾਵੇ ਤੇ ਉਹ ਨਿਹੱਥੇ ਤੇ ਵਾਰ ਨਹੀਂ ਕਰਦੇ, ਉਹਨੂੰ ਕਹਿੰਦੇ ਆਪਣਾ ਸ਼ਸਤਰ ਫੜ ਤੇ ਫਿਰ ਸਾਡੇ ਨਾਲ ਲੜ। ਤੇ ਜੇ ਕਿਤੇ ਲੜਦਿਆਂ ਲੜਦਿਆਂ ਦੁਸ਼ਮਣ ਦੀ ਦਸਤਾਰ ਸਿਰ ਤੋਂ ਲੱਥ ਜੇ ਤੇ ਉਹਦੇ ਤੇ ਵਾਰ ਨਹੀਂ ਕਰਦੇ, ਕਹਿੰਦੀ ਅਸੀਂ ਤੇਰੀ।